ਹਾਂਜੀ, ਹੁਣ ਜਿਹੜੀ ਕਿ ਇੱਕ ਵੀਡੀਓ ਆ ਗਈ ਸਾਹਮਣੇ Ravneet Bittu ਬੰਨੀਓ, ਜਿਹੜਾ ਕਿ ਸੀਐਮ ਭਗਵੰਤ ਮਾਨ ਨੂੰ ਤੇ ਜਿਹੜਾ ਕਿ ਮਨੀਸ਼ ਸਿਸੋਦੀਆ, ਜਿਹਨੇ ਕਿ ਛੱਬੀ ਸਤਾਈ ਸਕਿੰਟ ਦੀ ਵੀਡੀਓ ਨੇ ਇਹਨਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਫਸਾ ਦਿੱਤਾ ਗਿਆ ਮਨੀਸ਼ ਸਿਸੋਦੀਆ ਨੂੰ। ਤੇ ਪਰ ਇੱਕ ਵੀਡੀਓ ਆ ਗਈ ਸਾਹਮਣੇ, ਪਹਿਲਾਂ ਵੀਡੀਓ ਸੁਣਾਵਾਂਗੇ ਜੋ Ravneet Bittu ਨੇ ਵੱਡੇ ਸਵਾਲ ਕਹਿ ਦਿੱਤੇ ਗਏ ਵੀ ਪੰਜਾਬ ਦੇ ਵਿੱਚ ਆ ਕੇ ਤੁਸੀਂ ਇੱਕ ਦਿੱਲੀ ਤੋਂ ਹਰੇ ਹੋਏ ਦੋਨੇ, ਜਿਹੜਾ ਕੇਜਰੀਵਾਲ ਆ ਤੇ ਕੇ ਦਿੱਲੀ ਤੋਂ ਤਾਂ ਮਾਰੀ ਲੱਤ ਲੋਕਾਂ ਨੇ ਤੇ ਇਹਨਾਂ ਦਾ ਝਾੜੂ ਖਿਲਾਰਤਾ, ਤੀਲਾ ਤੀਲਾ ਹੋ ਗਿਆ। ਹੁਣ ਪੰਜਾਬ 'ਚ ਨਜ਼ਰ ਬਣੀ ਹੋਈ ਆ ਪੰਜਾਬ ਨੂੰ ਲੁੱਟਣ ਵਾਲੇ। ਤੇ ਹੁਣ ਜਿਹੜਾ ਕਿ ਪਹਿਲਾਂ ਵੀਡੀਓ ਸੁਣਾ ਦਈਏ Ravneet Bittu ਦਾ ਕੀ ਕਹਿਣਾ, ਦੋ ਕੁ ਮਿੰਟ ਦੀ ਵੀਡੀਓ ਸੁਣਾਵਾਂਗੇ, ਬਣੇ ਰਹੋ ਚੈਨਲ ਤੇ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ।
ਇਹ ਜਿਹੜਾ ਭਗਵੰਤ ਮਾਨ ਆ ਨਾ, ਆ ਉਹਦੇ ਬਾਰੇ ਗੱਲ ਕਰਨਗੇ, ਇਹ ਦੇਖਾਂਗੇ ਜਿੱਥੇ ਭੱਜਦੇ ਆ ਦਿੱਲੀ ਵਾਲੇ। ਆ ਜਿਹੜੀ ਕੋਠੀ 'ਚ ਬੈਠਾ ਨਾ ਇਹ ਸਿਸੋਦੀਆ, ਕੁਝ ਦਿਨ ਬਾਅਦ ਇਹ ਸਿਸੋਦੀਆ ਨੂੰ ਉਸ ਕੋਠੀ 'ਚੋਂ ਜਾ ਕੇ ਕੱਢਾਂਗੇ ਵੀ ਕਿਹੜੇ ਮਤਲਬ ਨਾਲ ਤੁਸੀਂ ਪੰਜਾਬ ਦਾ ਪੈਸੇ ਤੇ ਬੈਠੇ ਹੋ ਲਈ। ਇਹ ਕੋਠੀ 'ਚੋਂ ਇਹਨੂੰ ਮੈਂ ਜਾ ਕੇ ਕੱਢੂੰਗਾ ਵੀ ਨਿਕਲ ਬਾਹਰ ਓਏ, ਪੰਜਾਬ ਦੇ ਪੈਸੇ ਉਰੇ ਕਿਵੇਂ ਲੁੱਟੀ ਜਾਂਦਾ, ਸਿਰ ਤੇ ਤੇਰੇ ਵਾਲ ਕੋਈ ਨਹੀਂ ਤੇ ਤੇਰੀ ਹਿੰਮਤ ਕਿਵੇਂ ਪੈ ਗਈ ਕਹਿੰਦਾ ਸਾਮ ਦੰਡ ਭੇਦ। ਉਹ ਤੇਰੇ ਨਾਲ ਉਹ ਕਰਾਂਗੇ ਸਿਸੋਦੀਆ ਸਾਹਿਬ ਵੀ ਦੁਬਾਰਾ ਜਾ ਕੇ ਜਿੱਥੋਂ ਆਇਆ ਉੱਥੇ ਵਾੜ ਦਾਂਗੇ। ਇਹ ਤੈਨੂੰ ਮੈਂ ਇੰਨੀ ਗੱਲ ਅਖੀਰ 'ਚ ਕਹਿਣਾ, ਬਾਕੀ ਆ ਚੁਟਕਲੇ ਸੁਣ ਲਿਆ ਕਰੋ, ਭੰਡਦੇ ਕੋਈ ਨਹੀਂ। ਚੁਟਕਲੇ ਰੀਲਾਂ 'ਚ ਨਹੀਂ, ਸਟੇਜ ਤੇ ਸੁਣ ਲਿਆ ਕਰੋ, ਕੀ ਗੱਲ ਆ, ਮਨੋਰੰਜਨ ਕਰ ਲਿਆ ਕਰੋ। ਇਹ ਇੱਕੋ ਹੀ ਕੰਮ ਰਹਿ ਗਿਆ ਮੁੱਖ ਮੰਤਰੀ ਦਾ। ਕੋਈ ਕਿਸੇ ਮੈਰਿਜ ਪੈਲੇਸ ਨਹੀਂ ਕਰ ਰਹੇ, ਕਿਸੇ ਦੇ ਘਰ 'ਚ ਨਹੀਂ ਕਰ ਰਹੇ। ਅੱਜ ਇੱਕ ਕਿਸਾਨ ਦਾਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਆ ਬੀਜੇਪੀ ਦੀ। ਇੱਥੇ ਮੈਂ ਦੇਖ ਰਿਹਾ ਜਿੱਥੇ ਸਾਡੇ ਬੀਜੇਪੀ ਦੇ ਵਰਕਰ ਨੇ, ਉੱਥੇ ਜ਼ਿਆਦਾ ਸਾਡਾ ਕਿਸਾਨ ਮਜ਼ਦੂਰ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਪੱਗਾਂ ਬੰਨੀਆਂ, ਮਤਲਬ ਉੱਥੇ ਤੱਕ ਅਖੀਰ ਤੱਕ ਦੇਖ ਰਿਹਾ। ਇੱਥੋਂ ਪਤਾ ਲੱਗਦਾ ਵੀ ਹਰ, ਚਾਹੇ ਕੋਈ ਹਿੰਦੂ ਆ, ਸਿੱਖ ਆ, ਹਰ ਕੋਈ ਗਰੀਬ ਆ, ਅਮੀਰ ਆ, ਐਸਸੀ ਆ, ਓਬੀਸੀ ਆ, ਹਰ ਸ਼ਖਸ ਜਿਹੜਾ ਉਹ ਬੀਜੇਪੀ ਵੱਲ ਚੱਲ ਰਿਹਾ। ਮੈਂ ਇੱਕ ਗੱਲ ਕਹਿਣਾ, ਮੈਂ ਤਾਂ ਕਾਂਗਰਸ ਸੀ, ਮੈਂ ਕਾਂਗਰਸ ਛੱਡ ਕੇ ਬੀਜੇਪੀ ਚ ਆਇਆ, ਪਰ ਇਲੈਕਸ਼ਨ ਉਦੋਂ ਕਿਸਾਨ ਲਹਿਰ ਇੱਕ ਸੀ ਸੀ ਹਾਰ ਗਿਆ। ਪਰ ਉਹ ਹਾਰਨ ਤੋਂ ਬਾਅਦ ਵੀ ਜੇ ਕੋਈ ਮੰਤਰੀ ਬਣਾ ਸਕਦਾ ਤਾਂ ਉਹ ਬੀਜੇਪੀ ਨਰਿੰਦਰ ਮੋਦੀ ਬਣਾ ਸਕਦਾ। ਅੱਜ ਮੈਨੂੰ ਹਾਰਨ ਤੋਂ ਬਾਅਦ ਵੀ ਮੰਤਰੀ ਬਣਾਇਆ, ਆਪਣੀ ਕੈਬਨਿਟ 'ਚ ਬਿਠਾਇਆ, ਤੇ ਮੈਂ ਫਾਇਦੇ 'ਚ ਰਿਹਾ ਜਾਂ ਘਾਟੇ 'ਚ ਰਿਹਾ? ਮੈਂ ਇਹ ਦੱਸਦਾ ਵੀ ਜੇ ਮੈਂ ਫਾਇਦੇ 'ਚ ਰਿਹਾ, ਜੇ ਤੁਸੀਂ ਵੀ ਬੀਜੇਪੀ ਨੂੰ ਵੋਟ ਪੰਜਾਬ ਵਾਲਿਓ ਪਾਓਗੇ ਤਾਂ ਘਾਟੇ 'ਚ ਨਹੀਂ ਰਹੋਗੇ, ਕਰਜ਼ੇ 'ਚ ਨਹੀਂ ਰਹੋਗੇ, ਫਾਇਦੇ 'ਚ ਰਹੋਗੇ। ਮੈਂ ਜ਼ਿੰਮੇਵਾਰੀ ਨਾਲ ਕਹਿ ਸਕਦਾ ਤੁਹਾਨੂੰ। ਮੈਨੂੰ ਕੋਈ ਕੋਈ ਕਮੀ ਆ, ਲੀਡਰਸ਼ਿਪ ਬੈਠੀ ਆ, ਕਿਉਂ ਕਾਂਗਰਸ ਨੂੰ ਛੱਡ ਕੇ ਗਈ ਆ? ਅੱਜ ਵੀ ਇੱਕ ਦੂਜੇ ਦੀ ਦਾੜੀਆਂ ਪੱਟਦੇ ਆ। ਉਸ ਵੇਲੇ ਨਵਜੋਤ ਸਿੰਘ ਸਿੱਧੂ ਤੁਹਾਡੇ ਪਟਿਆਲੇ ਦਾ ਕਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨਾਲ ਲੜੇ, ਅੱਜ ਕਿਸ ਤਰੀਕੇ ਨਾਲ ਰਾਜਾ ਵੜਿੰਗ।
ਬਾਜਵਾ, ਆਸ਼ੂ ਜੀ ਤੇ ਸਾਰੇ ਸੁਖਿੰਦਰ ਰੰਧਾਵਾ, ਦੇਖੋ ਕਿਵੇਂ ਢੋਲ ਵੱਜਦੇ ਆ ਰਹੇ ਆ। ਇਹ ਜਿੱਤ ਕਿਸਾਨਾਂ ਦੀ,
ਹਾਂਜੀ, ਇਹ Ravneet Bittu ਸੀ ਬਾਈ, ਜਿਹਨੇ ਕਿ ਬਹੁਤ ਵੱਡੀਆਂ ਗੱਲਾਂ ਕਹਿਤੀਆਂ ਮਨੀਸ਼ ਸਿਸੋਦੀਆ ਨੂੰ ਤੇ ਜਿਹੜਾ ਸੀਐਮ ਭਗਵੰਤ ਮਾਨ ਨੂੰ, ਕਿਉਂਕਿ ਇਹਨੇ ਜਿਹੜੀ ਕਿ ਛੱਬੀ ਸਤਾਈ ਸਕਿੰਟ ਦੀ ਇੱਕ ਵੀਡੀਓ ਵਾਇਰਲ ਹੋ ਜਾਂਦੀ ਹੈ, ਜਿਹਦੇ ਵਿੱਚ ਇਹ ਕਹਿੰਦਾ ਸ਼ਾਮ ਦਾਮ ਡੰਡ ਭੇਦ, ਲੜਾਈ ਝਗੜਾ, ਕੁੱਟਮਾਰ ਜੋ ਵੀ ਹੋਇਆ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਕਰਾਂਗੇ ਪਾਰਟੀ ਦੇ ਵਿੱਚ ਜਿੱਤਣ ਲਈ। ਤੇ ਪਰ ਹੁਣ ਬਹੁਤ ਵੱਡੀਆਂ ਗੱਲਾਂ ਕਹਿ ਦਿੱਤੀਆਂ ਵੀ ਸਾਡੇ ਪੰਜਾਬ ਦੇ ਲੋਕਾਂ ਨੂੰ, ਸਾਡੇ ਪੰਜਾਬ 'ਚ ਅੱਖ ਬਣੀ ਹੋਈ ਹੈ ਤੁਹਾਡੀ, ਵੀ ਪੰਜਾਬ ਤੇ ਅੱਖ ਟਿਕੀ ਹੋਈ ਹੈ ਵੀ ਕਿਵੇਂ ਨਾ ਕਿਵੇਂ ਅਸੀਂ ਪੰਜਾਬ ਨੂੰ ਲੁੱਟ ਗਏ। ਪਹਿਲਾਂ ਕੇਜਰੀਵਾਲ, ਜਿਹੜਾ ਕਿ ਪਹਿਲਾ ਭਾਸ਼ਣ ਕੇਜਰੀਵਾਲ ਦਾ ਹੁੰਦਾ, ਬਾਅਦ ਦੇ ਵਿੱਚ ਸੀਐਮ ਭਗਵੰਤ ਮਾਨ ਦਾ। ਪਰ ਸੀਐਮ ਭਗਵੰਤ ਮਾਨ ਇੱਥੇ ਐਂ ਕਹਿੰਦਾ ਵੀ ਮੇ ਸਾਡੀ ਤਾਂ ਦਿੱਲੀਓਂ ਸਰਕਾਰ ਚੱਲਦੀ ਹੈ ਜੀ। ਤੇ ਪਰ ਹੁਣ ਇਹ ਨਾਲ ਨਾਲ ਸੀਐਮ ਭਗਵੰਤ ਮਾਨ ਨੂੰ ਵੀ ਰਗੜ ਦੇਣਗੇ, ਕਿਉਂਕਿ ਦੇਖੋ ਜਿਹੜੀ ਹੁਣ ਪੰਜਾਬ ਦੀ ਗੱਲ ਹੈ, ਇੱਕ ਇਹ ਭਾਸ਼ਣ ਨਹੀਂ ਸੀ, ਇਹਨੂੰ ਆਪਾਂ ਗੁੰਡਾਗਰਦੀ ਕਹਿ ਸਕਦੇ ਹਾਂ। ਆਪ ਦੇ ਬੰਨੀਓ ਉਹਨੇ ਭਾਸ਼ਣ ਦੇ ਤੌਰ ਤੇ ਇਹ ਸਵਾਲ ਕਹਿ ਦਿੱਤੇ ਗਏ, ਪਰ ਇਹ ਸਵਾਲ ਇੱਕ ਖਬਰ ਬਣ ਗਈ, ਕਹਿਣ ਦਾ ਮਤਲਬ ਚੈਨਲਾਂ ਤੇ ਪੈ ਚੁੱਕੀ, ਜਿਹਦੇ ਵਿੱਚ ਇਹਨੇ ਆਪਣੇ ਵੱਲੋਂ ਕਿਹਾ ਸ਼ਾਮ ਦਾਮ ਦੰਡ ਭੇਦ, ਲੜਾਈ ਝਗੜਾ, ਕੁੱਟਮਾਰ ਜੋ ਵੀ ਹੋਇਆ ਅਸੀਂ ਕਰਾਂਗੇ ਦੋ ਹਜ਼ਾਰ ਸਤਾਈ ਦੇ ਵਿੱਚ ਪਾਰਟੀ ਬਣਾਉਣ ਵਾਸਤੇ। ਤਾਂ ਇਹ ਜਿਹੜੀ ਕਿ ਛੱਬੀ ਸਤਾਈ ਸਕਿੰਟ ਦੀ ਵੀਡੀਓ ਵਾਇਰਲ ਹੋ ਜਾਂਦੀ ਆ, ਚੈਨਲਾਂ ਤੇ ਪੈ ਜਾਂਦੀ ਆ, ਤੇ ਬਾਅਦ ਦੇ ਵਿੱਚ ਇਹਨਾਂ ਤੇ ਸਵਾਲ ਉੱਠਦੇ ਆ। ਹੁਣ Ravneet Bittu, ਸੁਨੀਲ ਜਾਖੜ, ਹੋਰ ਵੀ ਕਈ ਵੀਡੀਓ ਸਾਹਮਣੇ ਆ ਗਈਆਂ। ਤੇ ਪਰ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਜੋ ਬਈ Ravneet Bittu ਜਿਵੇਂ ਕਿ ਪਹਿਲਾਂ ਕਾਂਗਰਸ ਦੇ ਵਿੱਚ ਸੀ, ਹੁਣ ਬੀਜੇਪੀ ਦੇ ਵਿੱਚ ਵੀ ਆ, ਤੇ ਪਰ ਇਹਨਾਂ ਨੇ ਵੀ ਇਹੀ ਕਿਹਾ ਵੀ ਅਸੀਂ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਇਹਨਾਂ ਦੇ ਮਗਰ ਨਾ ਲੱਗੋ। ਆਮ ਆਦਮੀ ਪਾਰਟੀ ਇਹ ਤੁਸੀਂ ਦੇਖ ਹੀ ਰਹੇ ਹੋ, ਜਿਹੜਾ ਕਿ ਲੋਕਾਂ ਨੂੰ ਇੱਕ ਆਪਾਂ ਕਹਿ ਦਈਏ ਵੀ ਇਹਨੂੰ ਚੈਲੰਜ ਹੀ ਕਹਿ ਸਕਦੇ ਹਾਂ ਆਪਾਂ, ਜਿਹਦੇ ਵਿੱਚ ਪਹਿਲਾਂ ਹੀ ਕਹਿ ਦਿੱਤਾ ਗਿਆ ਵੀ ਚਾਹੇ ਗੁੰਡਾਗਰਦੀ, ਚਾਹੇ ਕੁੱਟ ਮਾਰ, ਲਾਲਚ, ਚਾਹੇ ਕਿਵੇਂ ਮਰਜ਼ੀ ਕਰੀਏ, ਦੋ ਹਜ਼ਾਰ ਸਤਾਈ 'ਚ ਅਸੀਂ ਜਿੱਤਣਾ। ਕਹਿਣ ਦਾ ਮਤਲਬ ਵੀ ਆਪਣੀ ਇਹ ਇਹਨਾਂ ਨੇ ਪਾਵਰ ਹੋਣ ਦੇ ਕਾਰਨ ਵੀ ਸਾਡੀ ਪਾਰਟੀ, ਅਸੀਂ ਕੁਝ ਵੀ ਕਰ ਸਕਦੇ ਹਾਂ, ਇਹ ਦੱਸਿਆ ਗਿਆ। ਤੇ ਪਰ ਉਹ ਵੀਡੀਓ ਇੱਕ ਭਾਸ਼ਣ ਦੇ ਵਿੱਚ ਇਹਨੇ ਬੋਲਿਆ ਗਿਆ ਸੀ ਦੋ ਚਾਰ ਗੱਲਾਂ, ਤੇ ਪਰ ਉਹ ਵਾਇਰਲ ਹੋ ਚੁੱਕੀ, ਉਹ ਸਾਰਿਆਂ ਨੂੰ ਪਤਾ। ਆਪਣੇ ਮੰਨੀ ਇਹਨਾਂ ਨੇ ਜੋ ਇੱਕ ਆਪ ਦੀ ਪਾਵਰ ਦਿਖਾਉਣ ਦੇ ਚੱਕਰ ਦੇ ਵਿੱਚ ਬੋਲ ਤਾਂ ਦਿੱਤੇ, ਪਰ ਇਹ ਸਭ ਜਿਹੜੇ ਸਵਾਲ ਸੀ ਤੇ ਇਹ ਖਬਰ ਬਣ ਗਈ। ਤਾਂ ਜਿਹਦੇ ਵਿੱਚ ਬਈ ਹੁਣ ਇਹ ਹੁਣ Ravneet Bittu, ਸੁਨੀਲ ਜਾਖੜ ਵੀਡੀਓ ਬਹੁਤ ਆ ਰਹੀਆਂ, ਜਿਹਦੇ ਵਿੱਚ ਇਹਦੀ ਇੱਕ ਆਪਾਂ ਕਹਿ ਦਈਏ ਵੀ ਕਰਤੂਤ ਜਿਹੜੀ ਕੀਤੀ ਆ ਉਹ ਸਾਹਮਣੇ ਆ ਗਈ ਆ, ਤੇ ਇਹਨੂੰ ਚਾਰੇ ਪਾਸੋਂ ਚੈਨਲਾਂ ਤੋਂ ਝਾੜ ਪੈ ਰਹੀ ਹੈ, ਸਰਕਾਰ ਦਾ ਵਿਰੋਧ ਹੋ ਰਿਹਾ, ਨਾਲ ਨਾਲ ਜਿਹੜੇ ਇਹ ਦਿੱਲੀ ਵਾਲੇ ਆ, ਨਾਲ ਨਾਲ ਇਹ ਸੀਐਮ ਭਗਵੰਤ ਮਾਨ ਦਾ ਵੀ ਵਿਰੋਧ ਕਰਾ ਰਹੇ ਆ। ਕਿਉਂਕਿ ਪਹਿਲਾਂ ਇਹਨਾਂ ਨੇ ਇੱਕ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਇੱਕ ਕਾਨੂੰਨ ਲਾਗੂ ਕਰਨ ਜਾ ਰਹੇ ਸੀ, ਜ਼ਮੀਨਾਂ ਤੇ ਕਬਜ਼ਾ, ਰਾਜਿਆਂ ਤੋਂ ਭਿਖਾਰੀ ਬਣਾਉਣ ਵਾਲਾ ਕੰਮ ਕਰ ਰਹੇ ਸੀ ਕਿਸਾਨਾਂ ਨੂੰ, ਪਰ ਉਹ ਵੀ ਨਹੀਂ ਹੋਣ ਦਿੱਤਾ ਲਾਗੂ।
ਇਹਨਾਂ ਨੂੰ ਪਤਾ ਸੀ ਵੀ ਸਾਨੂੰ ਪਿੰਡਾਂ 'ਚ ਕਿਹੜਾ ਵੜਨ ਦੇਊ। ਉਹ ਦਿੱਲੀ ਵਾਲਿਆਂ ਦੀ ਚਾਲ ਸੀ। ਜਿਵੇਂ ਹੁਣ ਸੀਐਮ ਭਗਵੰਤ ਮਾਨ ਕਹਿੰਦਾ ਦਿੱਲੀਓਂ ਸਾਡੀ ਸਰਕਾਰ ਚੱਲਦੀ ਹੈ, ਇਸ ਕਰਕੇ ਵਿਰੋਧ ਸੀਐਮ ਭਗਵੰਤ ਮਾਨ ਦਾ ਵੀ ਹੋ ਰਿਹਾ ਸੀ। ਪਰ ਜਿਹੜੀ ਹੁਣ ਦੀ ਅਪਡੇਟ ਆ, ਇਹ Ravneet Bittu ਦੀ ਸੀ, ਜਿਹੜਾ ਕਿ ਬਈ ਇਹਨਾਂ ਨੂੰ ਝਾੜ ਪਾਈ ਆ ਨਾਲ ਨਾਲ ਸੀਐਮ ਭਗਵੰਤ ਮਾਨ ਨੂੰ ਵੀ ਜੇ ਅਗਰ ਇਸ ਲੋਟੀ ਕਰਦੇ ਰਹੇ ਤਾਂ ਨਾਲ ਨਾਲ ਫਿਰ ਇਹਨਾਂ ਦੀ ਸਰਕਾਰ ਜਿਵੇਂ ਦਿੱਲੀਓਂ ਚਲੀ ਗਈ, ਉਥੋਂ ਝਾੜੂ ਖਿਲਾਰਤਾ, ਤੀਲਾ ਤੀਲਾ ਹੋ ਗਿਆ, ਪੰਜਾਬ 'ਚੋਂ ਵੀ ਸਫਾਇਆ ਹੋ ਜਾਊਗਾ ਜੇ ਐਸੇ ਲੋਟੀ ਲੋਕਾਂ ਨੂੰ ਪਰੇਸ਼ਾਨ ਕਰਦੇ ਰਹੇ, ਤੰਗ ਪਰੇਸ਼ਾਨ। ਹੁਣ ਲੈਂਡ ਪੂਲਿੰਗ ਪਾਲਿਸੀ ਨੂੰ ਇਹ ਜ਼ਮੀਨਾਂ ਤੇ ਕਬਜ਼ਾ ਕਹਿਣ ਦਾ ਮਤਲਬ ਕਰ ਰਹੇ ਸੀ, ਜਿਹੜੀਆਂ ਇਹਨਾਂ ਦੀਆਂ ਸੌ ਸੌ ਸਾਲਾਂ ਦੀਆਂ ਜ਼ਮੀਨਾਂ, ਜਿਹਦੇ ਕੋਲ ਤੀਹ ਕਿੱਲੇ ਕੋ ਸੌ ਕਿੱਲਾ, ਪੰਜਾਹ, ਜੋ ਵੀ ਆ, ਜਿਹਦੀ ਮਰਜ਼ੀ ਆਪਣੀ ਵੇਚੂ, ਜਿਹਦੀ ਮਰਜ਼ੀ ਨਹੀਂ ਵੇਚੂ, ਪਰ ਇਹ ਧੱਕੇ ਨਾਲ ਜ਼ਮੀਨਾਂ ਰੋਕ ਰਹੇ ਸੀ। ਤਾਂ ਇਹ ਲੈਂਡ ਪਾਲਿਸੀ ਨੂੰ ਹੁਣ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਕੀਤਾ ਜਾਂਦਾ, ਤਾਂ ਇਹ ਬਾਅਦ ਦੇ ਵਿੱਚ ਵੀਡੀਓ ਪੈ ਜਾਂਦੀਆਂ। ਤਾਂ ਪਰ ਜਿਹੜੀ ਹੁਣ ਤੱਕ ਦੀ ਅਪਡੇਟ ਸੀ Ravneet Bittu ਨੂੰ ਲੈ ਕੇ ਬਾਈ, ਜੋ ਇਹਨਾਂ ਦੀ ਇੱਕ ਆਪਣੇ ਨੂੰ ਕਹਿੰਦਾ ਵੱਡੇ ਸਵਾਲ ਕਹਿ ਦਿੱਤੇ ਗਏ ਸੀਐਮ ਭਗਵੰਤ ਮਾਨ ਨੂੰ, ਜਿਹੜਾ ਕਿ ਮਨੀਸ਼ ਸਿਸੋਦੀਆ, ਇਹਨਾਂ ਦੋਨਾਂ ਨੂੰ ਵੱਡੇ ਸਵਾਲ ਕਹਿ ਦਿੱਤੇ ਗਏ ਆ, ਤੇ ਜਿਹਦੇ ਵਿੱਚ ਕਿ ਹੁਣ ਤੱਕ ਦੀ ਅਪਡੇਟ ਸੀ ਤੁਹਾਡੇ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣੇ ਚੈਨਲ ਨਾਲ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।